ਵੇ ਕੁੰਡੇ ਟੁੱਟ ਗਏ ਜ਼ਰੀਬਾਂ ਦੇ, ਵੇ ਮਾਹੀਆ, ਵੇ ਕੁੰਡੇ ਟੁੱਟ ਗਏ ਜ਼ਰੀਬਾਂ ਦੇ, ਕਿ ਮਾਹੀਆ ਤੈਨੂੰ ਕਸਮ ਲੱਗੇ, ਹਾਲ ਸੁਣ ਲੈ ਗਰੀਬਾਂ ਦੇ। ਕੁੰਡੀਆਂ ਚੈਨ ਦੀਆਂ ਜੱਗੀ ਉੱਤੇ ਧੁੰਮਾਂ ਪੈ ਗਈਆਂ, ਮੇਰੇ ਪੀਰ ਹੁਸੈਨ ਦੀਆਂ। ਦਾਤਾ ਜੀ ਤੇਰੇ ਨੈਣ ਬੜੇ ਸੋਹਣੇ। ਓ ਮੈਂ ਸੁਰਮਾ ਬਣ ਕੇ ਆਵਾਂ, ਤੇਰੇ ਅੱਖਾਂ ਵਿੱਚ ਪੈ ਜਾਵਾਂ। ਦਾਤਾ ਜੀ ਤੇਰੇ ਨੈਣ ਬੜੇ ਸੋਹਣੇ। ਓ ਨੱਚ ਹੈਦਰੀ ਮਲੰਗਾ, ਪਾ ਕੇ ਚੋਲਾ ਸਤਰੰਗਾ, ਨੱਚ ਹੈਦਰੀ ਮਲੰਗਾ। ਦਾਤਾ ਜੀ ਤੇਰੇ ਕੰਨ ਬੜੇ ਸੋਹਣੇ, ਦਾਤਾ ਜੀ ਤੇਰੇ ਕੰਨ ਬੜੇ ਸੋਹਣੇ। ਓ ਮੈਂ ਮੁੰਦਰਾ ਬਣ ਕੇ ਆਵਾਂ, ਤੇਰੇ ਕੰਨਾਂ ਵਿੱਚ ਪੈ ਜਾਵਾਂ। ਦਾਤਾ ਜੀ ਤੇਰੇ ਕੰਨ ਬੜੇ ਸੋਹਣੇ, ਦਾਤਾ ਜੀ ਤੇਰੇ ਕੰਨ ਬੜੇ ਸੋਹਣੇ। ਦਾਤਾ ਜੀ ਤੇਰੇ ਹੱਥ ਨੀ ਬੜੇ ਸੋਹਣੇ, ਦਾਤਾ ਜੀ ਤੇਰੇ ਹੱਥ ਨੀ ਬੜੇ ਸੋਹਣੇ। ਓ ਮੈਂ ਵੰਗਾਂ ਬਣ ਕੇ ਆਵਾਂ, ਤੇਰੇ ਹੱਥਾਂ ਵਿੱਚ ਪੈ ਜਾਵਾਂ। ਦਾਤਾ ਜੀ ਤੇਰੇ ਨੈਣ ਬੜੇ ਸੋਹਣੇ, ਦਾਤਾ ਜੀ ਤੇਰੇ ਨੈਣ ਬੜੇ ਸੋਹਣੇ। ਹਾਏ।